ਆਹ ਲਾਲ ਚੀਨੇ ਜਿਹੜੇ ਪਿਓਰ ਬਿੰਦਰ ਕੇ ਵਾਲੇ ਵੱਜਦੇ ਸੀ।
ਆਹਾ ਬਾਈ ਰੱਤੇ, ਆਹ ਲਾਲ ਚੀਨੇ ਹਨਾ।
ਹਾਂ, ਆਹਾ ਰੱਤੇ, ਆਹਾ ਹਾਂ, ਆਹ ਲਾਲ ਚੀਨੇ, ਇਹ ਆ ਬਿੰਦਰ ਕੇ ਵਾਲੇ ਪਿਓਰ।
ਇਹ ਨੇ ਬਾਈ ਹੈ।
ਹਾਂ, ਆਹ ਦੇਖ, ਚਿੱਟੀਆਂ ਅੱਖਾਂ ਪਿਓਰ।
ਇਹਨਾਂ ਦੀ ਅੱਖਾਂ ਉੱਖਾਂ ਦੀ ਕੀ ਨਿਸ਼ਾਨੀ ਆ ਬਾਈ?
ਆਹ ਖੱਟੀਆਂ ਵਾਲੇ ਨਾ, ਆਹ ਖੱਟੀਆਂ ਵਾਲੇ ਨੇ ਰੱਤੇ।
ਆਹ ਖੱਟੀਆਂ ਵਾਲੇ ਨੇ ਨਾ, ਇਹਦੀ ਅੱਖ ਦਿਖਾ ਦੇ ਬਾਈ, ਖੱਟੀ ਅੱਖ ਆ ਦੇ।
ਹਾਂ, ਇਹ ਖੱਟੀਆਂ ਵਾਲੇ ਵੱਜਦੇ ਦੇਖ ਬਿੰਦਰ ਕੇ ਵਾਲੇ ਪਿਓਰ।
ਇਹ ਆ ਬਾਈ ਬਿੰਦਰ ਕੇ ਵਾਲੇ, ਪੂਲੇ ਕੇ ਵਾਲੇ,
ਆਹ ਲਾਲ ਚੀਨ ਜਿਹੜੇ ਰੱਤੇ ਚਿੱਟੀਆਂ ਵਾਲੇ, ਆਹ ਚਿੱਟੀਆਂ ਦਾ ਧੰਨੇ ਵਾਲੇ।
ਚਿੱਟੀਆਂ ਵਾਲੇ, ਬਾਬੇ ਧੰਨੇ ਵਾਲੇ, ਧੰਨੇ ਮਹਾਰਾਜ ਵਾਲੇ।
ਇਹ ਬਿੰਦਰ ਕੋਲੋਂ ਆਇਆ ਵਿਚਾਰਾ, ਉਹ ਤਾਂ ਸੁਰਗਵਾਸ ਹੋ ਗਿਆ, ਪੂਲੇ ਵਾਲਾ ਬਿੰਦਰ।
ਆਹ ਦਿਖਾ ਦੇ ਗੁਰੇ ਬੱਚੇ।
ਆਹ ਬੱਚੇ ਆ ਇਹਨਾਂ ਦੇ, ਆਹ ਦੇਖ ਰੱਤੇ ਨੇੜੇ ਕਰ, ਆਹ ਬੱਚੇ ਤੇ ਆਹ ਸੀ ਬਈ ਪਿਓਰ ਲਾਲ ਚੀਨੇ ਤੇ ਰੱਤੇ, ਦੇਖ ਨੇੜੇ ਕਰ, ਚਿੱਟੀਆਂ ਜਮਾ ਅੱਖਾਂ ਬਰਫ ਵਰਗੀਆਂ। ਇੱਕ ਆਹ ਕਰ ਉਰੇ, ਆਹ ਬੈਠੀ, ਇਹ ਦੋ ਦੋ ਜੋੜੇ ਆ, ਇੱਕ ਕਬੂਤਰੀ ਆ ਬੈਠੀ। ਆਹ ਦੇਖ, ਇਹਨਾਂ ਨੇ ਬੱਚੇ ਕੱਢੇ ਰੱਤੇ, ਇਹੋ ਜਿਹੇ ਬੱਚੇ ਆ 15 16 ਕੇ 15 16 20 ਹੋਣਗੇ, ਉਹ ਐਡੇ ਐਡੇ, ਇਦੋਂ ਵੱਡੇ ਵੀ ਹੈਗੇ ਨਾ। ਚਲ ਇਹ ਆ ਨਾ ਅਸਲ ਕਬੂਤਰ ਪਿਓਰ, ਜਿਹੜੇ ਬਿੰਦਰ ਕੇ ਵਾਲੇ, ਪੂਲੇ ਵਾਲੇ ਬਿੰਦਰ ਵਾਲੇ ਵੱਜਦੇ ਸੀ।
ਤੇ ਬਾਈ ਇੱਕ ਉਹ ਕਿਤੇ ਆਪਾਂ ਗੱਲ ਕੀਤੀ ਸੀ ਨਾ ਵੀ ਮੁਖਤਿਆਰ ਬਾਬੇ ਵਾਲੇ, ਹਾਂ ਉਹ ਕਹਿੰਦੇ ਵੀ ਹੈ ਨਹੀਂ, ਕਹਿੰਦੇ ਹੁਣ ਕਿਸੇ ਲਵੇ, ਕਹਿੰਦੇ ਕੱਲੇ ਹੀ ਨੇ ਬਸ ਕੱਲੀਆਂ, ਕਹਿੰਦੇ ਮੁਖਤਿਆਰ ਵਾਲੇ ਕਬੂਤਰ ਹੀ ਨਹੀਂ ਹੈਗੇ।
ਮੁਖਤਿਆਰ ਵਾਲੇ। ਇੱਕ ਮਿੰਟ ਮੈਂ ਤੈਨੂੰ ਦੱਸਦਾ, ਇੱਕ ਮਿੰਟ ਦੱਸਦਾ।
ਹੁਣ ਦਿਖਾਉਂਦੇ ਆ ਮੁਖਤਿਆਰ ਬਾਬੇ ਵਾਲੇ ਕਬੂਤਰ, ਲਹਿਰੇ ਬੇਗੇ ਵਾਲਾ ਮੁਖਤਿਆਰ ਹੈ। ਆਹ ਦੇ ਬਾਈ ਬੱਚੇ ਲਾਲ ਰੱਤੇ।
ਆ ਇੱਕ ਬੇਗੇ ਵਾਲਾ DC ਸੀ, ਮਸ਼ਹੂਰ ਬੰਦਾ ਬੇਗੇ ਦਾ ਡੀਸੀ।
ਹਾਂ ਡੀਸੀ, ਹਾਂ
ਆ ਉਹਦੇ ਬਾਠਾਂ ਵਾਲੇ ਕਬੂਤਰ ਆ, ਖੱਟੀਆਂ ਅੱਖਾਂ ਵਾਲੇ।
ਠੀਕ ਹੈ।
ਇਹਦਾ ਪਿਓ ਅਸੀਂ 6 ਬਾਜ਼ੀਆਂ ਛੱਡਿਆ, ਮੁੰਡਾ ਬਿੱਟਾ ਪੈਲਸ ਵਾਲਾ।
ਹੂੰ
ਇਹਦਾ ਪਿਓ ਅਸੀਂ 6 ਬਾਜ਼ੀਆਂ ਛੱਡਿਆ ਸੀ, 6 ਬਾਜ਼ੀਆਂ ਜੇਤੂ ਕਰਾਰ।
ਹੂੰ ਹੂੰ ਇਹਦਾ
ਹਾਂ, ਛੇਵੀਂ ਬਾਜੀ ਛੱਡਿਆ, ਉਹ ਮੁੰਡੇ ਨੇ ਸਾਡੇ ਨੇ ਉਹਨੂੰ ਦਿਸਿਆ ਨਹੀਂ, ਉੱਚਾ ਵਾਲਾ ਸੀ, ਉਹਨੇ ਕਟਾ ਤਾ ਕਹਿ ਕੇ।
ਹੂੰ ਹੂੰ ਖੱਟੀਆਂ ਅੱਖਾਂ ਦੇ ਨੇ ਬਾਈ।
4 ਵਜੇ ਬਾਜੀ ਨਿਬੜ ਗਈ। ਹਾਂ, 4 ਵਜੇ ਬਾਜੀ ਨਾ, 4 ਵਜੇ ਨਿਬੜੀ ਉਦੋਂ ਉਸ ਸਾਲ ਮੋਰ ਦੇ ਪਿੰਡ ਬੱਪੀਆਂ ਨੇ।
ਹੂੰ ਹੂੰ ਹੂੰ
4 ਵਜੇ ਨਿਬੜੀ, 6 ਵਜੇ ਭਾਇਆ ਸੀ। ਉਹ ਕਬੂਤਰ ਕਟਾਤਾ ਉਹਨੇ ਭੁਲੇਖੇ ਨਾਲ, ਉੱਚਾ ਖੜਾ ਸੀ, ਸਾਈਡ ਤੇ ਹੋ ਗਿਆ ਪੈਟਰੋਲ ਪੰਪ ਤੇ ਉਰੇ ਪੀਰਕੋਟ।
ਅੱਛਾ। ਹੂੰ ਹੂੰ ਹੂੰ
ਇਹ ਕਬੂਤਰ, ਹਾਂ ਆ ਦੇਖੋ, ਉਹਨੇ ਇੱਕ ਚਿੱਟੀਆਂ ਦੀ ਕਬੂਤਰੀ ਕੱਢੀ ਸੀ ਗਾਲੀ।
ਹੂੰ ਗੱਲ ਹੀ ਹੈ ਨਾ।
ਹਾਂ, ਤੇ ਦੂਜੇ ਕੱਢੇ ਸੀ ਕਾਲੇ ਚੀਨੇ, ਹੈਗੇ ਬੱਚੇ ਤਾਂ ਬੈਠੇ।
ਹੂੰ ਅੱਛਾ,
ਆਹ ਪਿਓਰ ਬਾਠਾਂ ਵਾਲੇ ਕਬੂਤਰ ਆ ਜਿਹੜੇ ਡੀਸੀ ਵਾਲੇ, ਖੱਟੀਆਂ ਵਾਲੇ।
ਆਹ ਬਾਠਾਂ ਵਾਲੇ ਨੇ, ਡੀਸੀ ਵਾਲੇ ਹਨਾ।
ਹਾਂ, ਆਹ ਇੱਕ ਉਹਨੇ ਆਹ ਕੱਢੀ ਬੱਠੀ ਤਾਹਾਂ ਬੈਠੇ 15 ਪੱਠੀਆਂ, 15 ਹੀ ਪੱਠੇ।
ਠੀਕ ਆ। ਮੁਖਤਿਆਰ ਬਾਬੇ ਵਾਲੇ,
ਨਹੀਂ, ਇਹ ਬੇਗੇ ਵਾਲੇ ਡੀਸੀ ਦੇ ਨਾ ਬਾਠਾਂ ਵਾਲੇ ਕਬੂਤਰ ਵੱਜਦੇ ਸੀ।
ਡੀਸੀ ਦੇ ਨੇ ਬਾਠਾਂ ਵਾਲੇ।
ਇਹ ਮੁਖਤਿਆਰ ਵਾਲੇ ਤਾਹਾਂ ਦਿਖਾਉਣਾ ਤੈਨੂੰ, ਆ ਜਾ ਆ ਜਾ ਤਾਹਾਂ।
ਮੁਖਤਿਆਰ ਬਾਬੇ ਵਾਲੇ ਹੈਗੇ ਤਾਹਾਂ ਨੇ ਮੁਖਤਿਆਰ ਵਾਲੇ ਬਾਈ, ਤਾਹਾਂ ਨੇ। ਉਹ ਦਿਖਾਉਂਦੇ ਆ, ਡੀਸੀ ਵਾਲੇ ਦਿਖਾਏ ਸੀਗੇ।
ਹਾਂ, ਇਹ ਡੀਸੀ ਦਾ, ਹਾਂ, ਪੂਰਾ ਖਿਡਾਰੀ ਬੰਦਾ, ਕਹਿੰਦਾ ਕਹਾਉਂਦਾ ਨਾ ਚੱਲਦਾ ਉਸ ਬੰਦੇ ਦਾ।
ਨਾ ਚੱਲਿਆ ਨਾ, ਸਾਰੇ ਜਾਣਦੇ ਆ।
ਉਹਦੇ ਕੋਲੇ ਹਲੇ ਵੀ ਕਬੂਤਰ ਜਿਹੜੇ ਹੈਗੇ ਨਾ, ਬਾਹਲੇ ਭੈੜੇ ਕਬੂਤਰ ਆ ਉਹਦੇ ਕੋਲੇ, ਜਿਹੜਾ ਉਸ ਬੰਦੇ ਕੋਲੇ ਤੇ ਇੱਕ ਮੁਖਤਿਆਰ ਕੋਲੇ ਸੀ ਜਿਹੜੇ ਨਾਮੀ ਕਬੂਤਰ ਆ।
ਹੂੰ ਹੂੰ
ਆ ਜਾ ਉਰੇ, ਇੱਧਰ ਚੱਲ, ਪਹਿਲਾਂ ਮੈਂ ਤੈਨੂੰ ਦਿਖਾਵਾਂ ਚਿੱਟੀਆਂ ਵਾਲੇ ਜਿਹੜੇ।
ਇੱਧਰਲੇ ਚ ਨੇ
ਆ ਜਾਓ ਆ ਜਾਓ।
ਆ ਜਾ ਅੰਦਰ ਲਿਆ ਪੁੱਤ ਕੈਮਰਾ।
ਆ ਜਾ ਡੈਂਪ ਓਏ, ਆ ਜਾ ਅੰਦਰ ਹੀ ਆ ਜਾ।
ਆ ਰਾਜਨ ਵਾਲਿਆਂ ਚੋਂ, ਰਾਜਨ ਵਾਲਿਆਂ ਦਾ ਇਹ ਬੱਚਾ ਇਹ ਰੱਖ ਲਿਆ ਸੀ ਅਣਗਿੱਝ। ਇੱਕ ਆ ਬੈਠੀ ਹੈ ਪੱਠੀ
ਇਹ ਕਿਹੜੀ ਹੈ?
ਪਿਓਰ ਰਾਜਨ ਵਾਲਿਆਂ ਦੀ।
ਅੱਛਾ, ਰਾਜਨ ਵਾਲੇ ਨੇ।
ਉਹਦੇ ਰਾਜਨ ਕੋਲ ਮੈਂ ਰਿਹਾ ਦਰ 7-8 ਸਾਲ ਰਿਹਾ।
ਅੱਛਾ।
ਆ ਦੇਖ ਪਿਓਰ ਰਾਜਨ ਵਾਲਿਆਂ ਚੋਂ।
ਠੀਕ ਹੈ, ਖੱਟੀਆਂ ਦੇ ਹਨਾ।
ਹਾਂ, ਖੱਟੀਆਂ ਅੱਖਾਂ ਦੀ।
ਹਾਂ,
ਤੇ ਜਿਹੜੇ ਮੁਖਤਿਆਰ ਵਾਲੇ ਬੈਠੇ ਆ, ਪਿਓਰ ਬਿੰਦਰ ਕਿਆਣਾ ਦੀ ਲਾਲ ਚੀਨੀ ਕਬੂਤਰੀ।
ਉਹਦੇ ਮੈਨੂੰ ਲੱਗਦਾ ਆਹੀ ਫੜੀ ਸੀ ਮੈਂ ਹਨਾ।
ਹਾਂ, ਇਹ ਹੋਰ ਸੀ। ਆ ਦੇਖੋ, ਆ ਮੁਖਤਿਆਰ ਵਾਲੇ ਕਬੂਤਰ ਹੈ, ਪੱਠੀਆਂ ਨੇ ਇਹ।
ਮੁਖਤਿਆਰ ਵਾਲੇ ਨੇ ਇਹ। ਇਹਨਾਂ ਦੀ ਕੀ ਨਿਸ਼ਾਨੀ ਆ ਬਈ ਮੁਖਤਿਆਰ ਬਾਬੇ ਵਾਲੀ?
ਹਾਂ, ਇਹ ਮੈਂ ਆ ਦੇਖ, ਛੋਟੇ ਨੁੱਗੇ, ਭੂਰੇ ਨੁੱਗੇ ਛੋਟੇ, ਤੇ ਆ ਬਸ ਆ ਸਿਰ ਦੇਖ, ਕਾਲ ਸਿਰਾ ਜਾਂ ਲਾਲ ਸਿਰਾ ਜਾਂ।
ਹਾਂ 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 ਹਾਂ। ਕਾਲ ਸਿਰਾ ਜਾਂ ਲਾਲ ਸਿਰਾ ਜਾਂ ਹੈਂ।
ਹਾਂ, ਬਹੁਤ ਵਧੀਆ। ਦੇਖੋ ਪੈਰ
ਪੈਰ ਦੇਖ ਲਓ ਬਈ, ਇਹ ਬਾਬੇ ਮੁਖਤਿਆਰ ਵਾਲੇ ਨੇ।
ਮੁਖਤਿਆਰ ਵਾਲੇ ਕਬੂਤਰ। ਇਹ ਚ ਕਬੂਤਰੀਆਂ ਨਾ, ਕੁਛ ਕਬੂਤਰੀਆਂ ਨਾ, ਕੁਛ ਕਬੂਤਰ ਚਿੱਟੀਆਂ।
ਇਹ ਚਿੱਟੀਆਂ ਦੇ ਅੱਖਾਂ ਦੇ ਨੇ ਕਿ ਕਾਲੀਆਂ?
ਇਹ ਚਿੱਟੀਆਂ ਦੇ ਇਹ ਬੱਚਾ ਕੱਢਦੇ ਆ ਕੁਛ 5-7 ਝੋਲੀਆਂ ਬਾਅਦ ਇੱਕ ਅੱਧਾ ਸ਼ਾਹ ਅੱਖਾਂ ਕੱਢ ਦਿੰਦੇ।
ਚਿੱਟੀਆਂ ਦੇ। ਹਾਂ, ਜੇ ਮੈਂ ਸਾਹ ਅੱਖਾਂ ਬੈਠਾ ਬਈ ਬੱਚਾ ਆ ਦੇ ਸਾਹਮਣੇ ਚਿੱਟਾ ਜਮਾ। ਹਾਂ, ਇਹ ਵੀ ਬੈਠਾ ਇੱਕ ਉਹ ਸੀ।
ਆ ਸ਼ਾਹ ਅੱਖਾਂ, ਇਹ ਗੋਗੜ ਵਾਲੇ ਕਬੂਤਰ ਵੱਜਦੇ ਆ, ਜਗੇ ਵਾਲੇ ਗੋਗੜ ਕੋਲੇ ਸੀ ਕਬੂਤਰ ਇਹ, ਸ਼ਾਹ ਅੱਖੇ ਮੋਟੀਆਂ ਅੱਖਾਂ ਵਾਲੇ, ਬਹੁਤ ਚੰਗੇ ਨੇ ਇਹ।
ਹਾਂ, ਠੀਕ ਹੈ। ਹਾਂ,
ਹੁਣ ਤੂੰ ਇੱਕ ਹੋਰ ਆ ਬੈਠੀ ਮੁਖਤਿਆਰ ਕਿਆਣੇ ਚੋਂ, ਮੁਖਤਿਆਰ ਵਾਲੇ ਕਬੂਤਰਾਂ ਚੋਂ ਆ ਬੈਠੀ ਕਬੂਤਰ।
ਇਹ ਮੁਖਤਿਆਰ ਕੇ ਵਾਲਿਆਂ ਚੋਂ ਆ। ਲਓ ਵੀ ਦੇਖ ਲਓ
ਹਾਂ, ਆ ਲੈ ਮਾਰਦੇ ਚਾਤੀ, ਵਿੱਚੇ ਮੁਖਤਿਆਰ ਵਾਲੇ ਬੈਠੇ, ਵਿੱਚੇ ਲਾਲ ਚੀਨੇ ਰੱਤੇ। ਆ ਦੇਖੋ
ਸਾਰੇ। ਆ ਘੁੱਗੀ, ਆ ਘੁੱਗੀ ਜੀ।
ਹੈਂ, ਇਹ ਭੂਰੀ ਬਿੰਦਰ ਕੇ ਵਾਲੇ ਕਬੂਤਰਾਂ ਦੀ ਹੈ। ਇਹ ਕਿਹੜਾ ਮਾਨਸਾ ਵਾਲਾ ਜਾਦੀ ਨੂੰ ਇਹਦਾ ਪਿਓ ਦੇਤਾ ਸੀ।
ਅੱਛਾ, ਬਿੰਦਰ ਕੇ। ਅੱਛਾ,
ਬਾਹਲੇ ਚੰਗੇ ਕੋਲਾਂ ਵੀ ਕੱਢਦੀ ਹੈ, ਕਾਲੀਆਂ ਕੋਲਾਂ।
ਕਾਲੀਆਂ ਕੋਲਾਂ ਵੀ ਕੱਢਦੀ ਹੈ।
ਹਾਂ, ਇਹ ਪਿਓਰ ਬਿੰਦਰ ਕੇ ਵਾਲਿਆਂ ਦੀ ਆ। ਇਹ ਸਾਰੇ ਇਹ ਲਾਲ ਚੀਨੇ। ਆ ਦੇਖ, ਆ ਬੈਠਾ, ਆ ਜਿਹੜੇ ਖੱਟੀਆਂ ਵਾਲੇ ਨੇ ਵਿੱਚ ਲਾਲ ਚੀਨੇ ਬਿੰਦਰ ਕੇ ਵਾਲੇ ਪਿਓਰ। ਆ ਦੇਖੋ, ਬਾਹਲੇ ਭੈੜੇ ਕਬੂਤਰ ਐ, ਬਾਹਲੇ ਉੱਚੇ ਡਾਣ ਦੇ, ਜਾਂਦੇ ਨਹੀਂ।
ਜਾਂਦੇ ਨੇ ਉੱਥੇ ਉੱਡਦੇ ਆ।
ਨਾ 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 ਨਾ, ਜਾਂਦੇ ਨਹੀਂ, ਬਾਹਲੇ ਸਿਆਣੇ ਕਬੂਤਰ ਐ।
ਹੂੰ ਹੂੰ
ਆਹ ਰੱਤੀ ਆ ਦੇਖ, ਆ ਵੀ ਬਿੰਦਰ ਕਿਆਂ ਦੀ ਰੱਤੀ ਐ। ਆ ਖੱਟੀਆਂ ਵਾਲਿਆਂ ਦੀ ਆ ਦੇਖ, ਬਿੰਦਰ ਕਿਆਂ ਦੀ ਰੱਤੀ। ਇੱਕ ਚਿੱਟੀਆਂ ਦੀ, ਇੱਕ ਇਹ ਖੱਟੀਆਂ ਵਾਲੇ ਵੀ ਐ।
ਠੀਕ। ਖੱਟੀਆਂ ਦੇ ਵੀ ਨੇ ਇਹ।
ਹਾਂ, ਇਹ ਮੈਂ ਮਾਸਟਰ ਤੋਂ ਲਿਆਇਆ ਸੀ, ਭੁੱਚੋ ਵਾਲੇ ਤੋਂ, ਕਿਰਾਂ ਕਬੂਤਰੀ ਤੇ ਕਬੂਤਰ ਬਿੰਦਰ ਦੇ ਘਰੋਂ ਆਏ ਸੀ ਉਹਨਾਂ ਨਾਲ, ਉਹਨੇ ਕੱਢੇ ਫਿਰ ਪੱਠੀਆਂ।
ਹੂੰ
ਹਾਂ ਵਿਖਾ ਬੈਠੀ ਚਿੱਟੀਆਂ ਦੀ।
ਹੂੰ, ਚਿੱਟੀਆਂ ਦੀ ਬੈਠੀ ਆ।
ਉਹ ਬਿੰਦਰ ਦੇ ਘਰੋਂ ਵੀ ਆਏ 7-8 ਜੋੜੇ ਉਹਨਾਂ ਨਾਲ।
ਠੀਕ ਹੈ।
ਆਹ ਬਿੰਦਰ ਵਾਲਿਆਂ ਨੇ ਕੱਢੀ ਵੇਖ। ਆਹ ਮੈਨੂੰ ਵਿਚਾਰਾ ਦੱਸ ਕੇ ਗਿਆ ਸੀ, ਕਹਿੰਦਾ ਬੰਤੇ ਜਿਹੜੀ ਭੂਰੀ ਕੱਢਤੀ ਨਾ ਉਹ ਬਾਹਰ ਨਾ ਕੱਢੀ।
ਹੂੰ ਹੂੰ, ਠੀਕ ਹੈ।
ਜਿਹੜੀ ਭੂਰੀ ਆਹ ਭੂਰੀ ਕੱਢੀ ਅਣਗਿੱਝ ਰੱਖੀ ਹੈ।
ਇਹ ਪੀਲੀਆਂ ਅੱਖਾਂ, ਅੱਖਾਂ ਪੀਲੀਆਂ।
ਇਹ ਪੀਲੀਆਂ ਅੱਖਾਂ ਨਮਾਣੀਆਂ ਪੀਲੀਆਂ। ਹਾਂ, ਬਹੁਤ ਚੰਗੀ ਹੀਰਾ ਕਬੂਤਰੀ ਹੈ, ਬੱਚੀ ਹਲੇ ਪਰ ਵਾਲੀ ਹੈ ਇਹ।
ਇਹਨੂੰ ਛੱਡੇਗਾ ਬਾਜੀਆਂ ਤੇ?
ਨਾ ਨਾ, ਬਾਹਰ ਨਹੀਂ ਕੱਢਦਾ ਇਹਨਾਂ ਨੂੰ, ਇਹ ਤਾਂ ਬੱਚਿਆਂ ਤੇ ਹੈ ਇਹਨਾਂ ਦਾ।
ਇਹਨਾਂ ਨੂੰ ਬਾਹਰ ਨਹੀਂ ਕੱਢਣਾ? ਅੱਛਾ, ਬੱਚਿਆਂ ਤੇ ਆ।
ਆ ਜਾ, ਮੈਂ ਤੈਨੂੰ ਉਧਰ ਦਿਖਾਵਾਂ ਖੁੱਡਿਆਂ ਚ, ਅੱਜ ਦਿਖਾ ਹੀ ਦਿੰਦੇ ਆ ਸਾਰੀ।
ਖੁੱਡੇ ਬਾਈ ਹੋਰ ਵੀ ਨੇ, ਬਹੁਤ ਕਬੂਤਰ ਨੇ ਬਾਈ ਲਵੇ।
ਆ ਜਾ
ਬਾਈ ਖੜਿਆਰ ਹੀ ਰਿਹਾ ਬਾਈ ਆਪਦੇ ਟਾਈਮ 'ਚ ਪੂਰਾ, ਹੁਣ ਤਾਂ ਥੋੜਾ ਜਿਹਾ ਖਿਆਲ ਘਟਾਇਆ ਹੋਇਆ, ਦਵਾਈਆਂ 'ਚ ਧਿਆਨ।
ਬਹੁਤ ਪੂਰਾ। ਹੁਣ ਦਵਾਈਆਂ 'ਚ ਧਿਆਨ ਹੈ, ਡਾਕਟਰ ਬੰਦੇ ਆ। ਜੇ ਇੱਥੇ ਘਰੇ ਰਹਿੰਦੇ ਆ ਤਾਂ ਫਿਰ ਉੱਥੇ ਲੋਕ ਆਉਂਦੇ ਨੇ, ਤੇ ਸਾਡਾ ਥੋੜਾ ਪਹਿਲਾਂ ਬਾਜ਼ੀਆਂ ਬਹੁਤ ਛੱਡੀਆਂ, ਐ ਨਹੀਂ ਗੱਲ।
ਹਾਂ ਅੱਛਾ,
ਤੈਨੂੰ ਦਿਖਾਉਣਾ ਸਾਰੇ ਖੁੱਡੇ। ਆਹ ਦੇਖੋ ਜੀ, ਆਹ ਬੱਚੇ ਬੈਠੇ ਆ, ਦੇਖ ਗਾਂ ਕਰਕੇ, ਲਾਲ ਚੀਨੇ ਤੇ ਵਿੱਚੇ ਮੁਖਤਿਆਰਾਂ ਨੇ, ਚਿੱਟੀਆਂ ਵਾਲਿਆਂ ਨੇ। ਨੇੜੇ ਹੋ ਜਾ, ਆਉਂਦੀ ਆ ਸਮਾਰ ਕੇ ਹੈ।
ਹਾਂ ਹਾਂ ਹਾਂ, ਆਊਗੀ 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 ਸਾਰਿਆਂ ਦੀ।
ਆ ਜਾ ਮਾੜਾ ਜਿਹਾ ਬਾਹਰ ਕੇ ਰਹੀ, ਕਬੂਤਰ ਨਾ ਨਿਕਲ ਜੇ ਕੋਈ।
ਨਹੀਂ ਨਿਕਲਦਾ ਨਹੀਂ, ਆ ਜਾ ਬਸ, ਵਾਧੂ ਵਾਧੂ।
ਦੋ ਹੀ ਬਹੁਤ ਹੈ। ਲੈ ਆਹ ਦੇਖ, ਆਹ ਬੱਚੇ ਆ ਇਸ ਟਾਈਪ ਦੇ। ਆਹ ਫੜੀ ਬੱਚਾ, ਆਹ ਬੱਚਾ ਫੜ ਕੇ, ਆਹ ਬੱਚੇ ਲਾਲ ਚੀਨੇ ਦੇਖ, ਪਿਓਰ ਬਿੰਦਰ ਕੇ ਵਾਲੇ ਦੇ। ਦੇਖ, ਇੱਕ ਚਿੱਟੀਆਂ ਕਰ ਜੂ ਅੱਖਾਂ, ਇੱਕ ਖੱਟੀਆਂ ਚਿੱਟੀਆਂ ਕਰੂ।
ਠੀਕ।
ਇੱਕ ਆ ਬੈਠਾ, ਉਹ ਬੱਚੇ ਹੈਗੇ ਨੇ, ਉਹ ਤਾਂ ਬੈਠੇ ਨਾ, ਬੱਚੇ ਬਹੁਤ ਹੈ, ਸਾਰੇ ਲਾਲ ਚੀਨੇ ਤੇ ਚਿੱਟੀਆਂ ਵਾਲਿਆਂ ਦੇ ਨੇ, ਮੁਖਤਿਆਰ ਵਾਲਿਆਂ ਦੇ, ਪੂਰੇ ਅਸਲ ਬੱਚੇ ਟੌਪ ਦੇ।
ਹੂੰ ਠੀਕ ਹੈ।
ਇਹ ਆਹ ਦੇਖੋ, ਆ ਭੋਨੇ ਵਾਲਾ ਕਬੂਤਰ ਸੀ, DC ਕੋਲੇ ਭੋਨੇ ਵਾਲਾ ਕਬੂਤਰ ਬੜਾ ਮਸ਼ਹੂਰ।
ਹੂੰ
ਇਹਦੀਆਂ ਅੱਖਾਂ ਚੈੱਕ ਕਰੋ, ਜਮਾ ਚਿੱਟੀਆਂ, ਊਂ ਸ਼ਾਹ ਅੱਖਾਂ ਲਾ ਤੇ ਚਿੱਟੀਆਂ ਅੱਖਾਂ, ਚਿੱਟੀਆਂ ਅੱਖਾਂ।
ਹੂੰ ਸ਼ਾਹ ਅੱਖਾਂ ਲੱਗਦਾ।
ਵੱਡਾ ਕਬੂਤਰ ਹੈ ਮੇਰੇ ਕੋਲੇ।
ਠੀਕ ਹੈ।
ਹਾਂ, ਇਹ DC ਵਾਲਾ ਵੱਡਾ ਕਬੂਤਰ ਹੈ, ਮੈਂਬਰ ਤੋਂ ਕਬੂਤਰ ਗਿਆ ਸੀ ਤੇ ਉਹਦਾ ਬੱਚੇ ਨੇ ਇੱਕ ਦੋ ਸੀ, ਇੱਕ ਪੱਠਾ ਮਰ ਗਿਆ, ਮੈਂ ਰੱਖ ਲਿਆ ਸੀ।
DC ਕੇ ਵਾਲਾ। ਹੂੰ ਠੀਕ ਹੈ।
ਇਹਦੇ ਬੱਚੇ ਆ ਮੇਰੇ ਕੋਲ ਚਾਰ।
ਚਾਰ ਨੇ।
ਹਾਂ, ਪਿਓਰ ਭੋਨੇ ਵਾਲਾ ਵੱਜਦਾ ਸੀ ਉਹਦਾ ਮਸ਼ਹੂਰ, ਇਹ ਉਹਦਾ ਪੁੱਤ ਆ।
ਹੂੰ ਠੀਕ ਹੈ।
ਇੱਕ ਆ ਫਿਰਦੀ ਆ ਭੂਰੀ ਪੱਠੀ, ਹਾਂ ਫਿਰਦੀ 5 ਵਜੇ ਜਾਂ 6 ਵਜੇ ਬੈਠੂ, ਚੌਥੀ ਪੰਜਵੀਂ ਡਾਣ ਤੇ ਆ ਹੋ ਜਾਂਦੀ, ਆਉਂਦੀ ਆ ਧਿਆਨ ਚ, ਹੋ ਜਾਂਦੀ ਲੰਮੀ ਹੋ ਜਾਂਦੀ।
ਉੱਡੀ ਜਾਂਦੀ ਆ। ਹਾਂ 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 ਹਾਂ, ਜਾਂਦੀ ਆ, ਜਾਂਦੀ ਆ। ਠੀਕ ਹੈ ਬਈ।
ਤੇ ਆਹ ਕਬੂਤਰ ਦੇਖ ਅੰਦਰ, ਉਹ ਦਿਖਾਉਣਾ ਤੈਨੂੰ, ਇਹ ਆਹ ਦਿਖਾਉਣਾ, ਹੁਣ ਲੱਗ ਤਾਂ ਜਾਊ ਟਾਈਮ। ਆਹ ਦੇਖੋ ਜੀ, ਲਾਲ ਚੀਨੇ
ਹੂੰ
ਮੁਖਤਿਆਰ ਵਾਲੇ ਵਿੱਚ ਆ, ਵਿੱਚ ਬਿੰਦਰ ਕੇ ਵਾਲੇ ਨੂੰ।
ਵਿੱਚ ਹੀ ਬਿੰਦਰ ਕੇ ਵਾਲੇ ਨੇ।
ਹਾਂ, ਜੋੜੇ ਲਿਆ ਕੇ ਦਿਖਾਵਾਂ ਇੱਕ ਦੋ ਮੈਂ ਕਿਹਾ, ਹਾਂ ਆਉਂਦੇ ਪੂਰਾ, ਹਾਂ ਪੂਰਾ ਨੇੜੇ ਕਰਕੇ ਜ਼ੂਮ ਕਰਕੇ ਕਰਦੇ ਦਿਖਾ।
ਠੀਕ ਹੈ। ਨਾ ਨਾ, ਬਸ ਐਂ ਦਿਖਾ ਦਿੰਦੇ ਆ ਇਹਦੇ ਵਿੱਚ ਫਿਰ ਤਾਂ ਐਂ ਆਹ ਦੇ ਦਿੰਦੇ ਆ। ਹੂੰ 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 ਇਹ ਆ ਬਈ ਬਿੰਦਰ ਕੇ ਵਾਲੇ, ਵਿੱਚ ਮੁਖਤਿਆਰ ਵਾਲੇ ਬੈਠੇ ਨੇ।
ਮੁਖਤਿਆਰ ਵਾਲੇ ਤੇ ਬਿੰਦਰ ਕੇ ਵਾਲੇ ਕਬੂਤਰ ਪਿਓਰ ਲਾਲ ਚੀਨੇ ਨਾ।
ਹੂੰ
ਸਾਡੀ ਪੱਗ ਵੱਟੀ ਸੀ ਉਦੋਂ ਮੇਰੀ ਤੇ ਮੇਰੀ ਗੁੱਡੀਆ ਦਾ ਰਿਸ਼ਤਾ ਬਿੰਦਰ ਨੇ ਕਰਾਇਆ ਸੀ, ਪੂਲੇ ਵਾਲੇ ਨੇ, ਪੂਲੇ ਹੀ ਕਰਵਾਇਆ ਸੀ ਤਾਂ ਮਿਲੇ ਸੀ।
ਠੀਕ ਹੈ।
ਉਹਨਾਂ ਵੇਲਿਆਂ 'ਚ ਤਾਂ ਕੋਈ ਮੁੱਲ ਮੱਲ ਵਾਲੀ ਗੱਲ ਨਹੀਂ ਹੁੰਦੀ ਸੀ, ਇਹ 25-30 ਸਾਲਾਂ ਦੀ ਗੱਲ ਆ।
ਅੱਛਾ ਠੀਕ ਹੈ ਠੀਕ ਹੈ।
ਪਹਿਲਾਂ ਜਾਂਦੇ ਆਉਂਦੇ ਰਹੇ, ਫਿਰ ਮੇਰੀ ਕੁੜੀ ਦਾ ਰਿਸ਼ਤਾ ਕਰਵਾਤਾ ਉਹਨੇ, ਫਿਰ ਵੱਧ ਆਉਣੀ ਜਾਣੀ ਹੋ ਗਈ।
ਹੂੰ
ਆਹ ਦੇਖ, ਇਹ ਚ ਬੈਠੇ ਨੇ, ਦੇਖੋ ਪੂਰੇ ਟੌਪ ਕਬੂਤਰ ਆ।
ਹੂੰ।
ਅਸਲ ਵਿੱਚ ਇਹਦੇ ਵਿੱਚ ਰਾਜਨ ਵਾਲੇ ਜੋੜੇ ਵੀ ਹੈਗੇ ਨੇ।
ਆ ਉਹਦੇ ਆਪਾਂ ਦਿਖਾਏ ਸੀ ਜੋੜਾ ਇਹਦੇ ਵਿੱਚੋਂ ਕੱਢ ਕੇ।
ਹਾਂ, ਤੇ ਬਿੰਦਰ ਕੇ ਵਾਲੇ ਵੀ ਨੇ ਤੇ ਮੁਖਤਿਆਰ ਵਾਲੇ ਵੀ ਨੇ।
ਹੂੰ। ਠੀਕ ਹੈ।
ਤੇ ਆ ਹੁਣ ਸਮਾਰ ਕੇ ਦਿਖਾ ਦੇ, ਡੰਡਿਆਂ ਤੇ ਬੈਠੇ ਉਹਦੇ ਤਾਂ।
ਆਹ ਦੇਖੋ ਬਾਈ, ਆਹ ਵੀ ਉਹਨਾਂ ਚ ਹੀ ਨੇ।
ਇਹ ਚ ਮੁਖਤਿਆਰ ਵਾਲੇ ਨੇ, ਲਾਲ ਚੀਨੇ ਵੀ ਹੈਗੇ ਬਿੰਦਰ ਕੇ ਵਾਲੇ, ਮੁਖਤਿਆਰ ਵਾਲੇ ਚਿੱਟੀਆਂ ਵਾਲੇ ਵੀ ਨੇ।
ਹੂੰ।
ਇਹ ਪੱਠੇ ਨੇ, ਮੈਂ ਇਹ ਮਿਲਾਉਣੇ ਸੀ, ਕਿਤੇ ਥਾਂ ਨਹੀਂ ਖੁੱਡਾ ਫਿਰ ਮਿਲਾਉਣ ਨੂੰ, ਥੱਲੇ ਜੋੜੇ ਮਿਲਾਤੇ।
ਅੱਛਾ। ਹੂੰ।
ਇਹ ਪੱਠੇ ਤੇ ਉਧਰ ਕਬੂਤਰੀਆਂ, ਇਹ ਫਿਰ ਇਹ ਹੁਣ ਇਹ ਤੋਂ ਬਾਅਦ ਮਿਲਾਵਾਂਗੇ ਹੁਣ।
ਅੱਛਾ।
ਹਾਂ, 20 25 30 ਕੇ 40 ਜੋੜੇ ਲੱਗੇ ਨੇ।
ਹੂੰ ਹੂੰ ਹੂੰ।
ਹੁਣ ਇਹ ਤੋਂ ਬਾਅਦ ਇਹਨਾਂ ਦੇ ਬੱਚੇ, ਇਹਨਾਂ ਵਿੱਚ ਪਾਰ ਵਾਲੇ ਪੱਠੇ ਵੀ ਹੈਗੇ ਨੇ, ਛੱਡਣ ਕੰਨੀਓ ਰਹਿ ਗਏ।
ਠੀਕ ਹੈ।
ਇਹ ਚ 15 20 ਕੁ ਕਬੂਤਰ ਆ ਵੱਡੇ, ਦੂਜੇ ਪੱਠੇ ਆ ਪਾਰ ਵਾਲੇ।
ਠੀਕ ਹੈ। ਆ ਜਿਹੜੇ ਆਹ ਨੇ ਬਾਈ ਦੂਜੇ ਆਪਣੇ ਆਹ ਗੋਲੇ ਜੇ।
ਪਾਰ ਵਾਲੇ ਇਹ ਡੱਬੇ ਗੋਲੇ, ਗੋਲੀ ਲੀਲੀ ਇਹ ਬਿੰਦਰ ਕੇ ਵਾਲੇ ਨੇ ਕੱਢੀ ਆ।
ਅੱਛਾ, ਬਿੰਦਰ ਕਿਹੜੇ ਨੇ ਕੱਢੀਆਂ।
ਹਾਂ, ਇਹਦੇ ਵਿੱਚ ਪੱਠੇ ਆ ਪਾਰ ਵਾਲੇ, ਬਾਜੀ ਛੱਡਣ ਕੰਨੀਓ ਰਹਿ ਗਏ, ਬਹੁਤ ਟੌਪ ਦੇ।
ਠੀਕ ਹੈ।
ਹਾਂ, ਜੇ ਕੋਈ ਐ ਹੋਵੇ ਕੋਈ ਵਧੀਆ ਸ਼ੌਂਕੀ ਬੰਦਾ, ਉਹ ਤਾਂ ਨਾ ਕੋਈ ਫੋਨ ਕਰੇ।
ਹੂੰ।
ਜਿਹੜਾ ਬੰਦਾ ਵਧੀਆ ਕੋਈ ਸ਼ੌਂਕੀ ਹੈ, ਉਹ ਆਪਾਂ ਦੇ ਵੀ ਦੇਵਾਂਗੇ, ਕੋਈ ਦਿੱਕਤ ਨਹੀਂ। ਹੁਣ ਇੰਨੇ ਆਪਣੇ ਕੋਲੇ ਵੀ ਕਿਸੇ ਕੰਮ ਨਹੀਂ, ਜੇ ਕੋਈ ਭੈਣ ਭਾਈ ਰੱਖ ਕੇ। ਹਾਂ, ਕੋਈ।
ਠੀਕ ਹੈ, ਠੀਕ ਹੈ।